ਲੁਧਿਆਣਾ ਦੇ ਹੋਟਲ ਨੰਦਾ 'ਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਥੇ ਇੱਕ ਕਮਰੇ 'ਚੋਂ ਪਚਵੰਜਾ ਸਾਲਾਂ ਵਿਅਕਤੀ ਦੀ ਸ਼ੱਕੀ ਹਾਲਤ 'ਚ ਲਾਸ਼ ਬਰਾਮਦ ਕੀਤੀ ਗਈ ਹੈ। ਮ੍ਰਿਤਕ ਦੀ ਪਛਾਣ ਰਾਹੁਲ ਦੇ ਰੂਪ ਵਿੱਚ ਹੋਈ ਹੈ, ਜੋ ਕਿ ਲੁਧਿਆਣਾ ਦਾ ਹੀ ਰਹਿਣ ਵਾਲਾ ਸੀ। ਮਿਲੀ ਜਾਣਕਾਰੀ ਮੁਤਾਬਿਕ ਉਕਤ ਵਿਅਕਤੀ ਦੋ ਦਿਨ ਪਹਿਲਾਂ ਆਪਣੇ ਸਾਥੀਆਂ ਦੇ ਨਾਲ ਇਸ ਹੋਟਲ ਵਿੱਚ ਆਇਆ ਸੀ। ਦੱਸਿਆ ਜਾ ਰਿਹਾ ਹੈ ਕਿ ਜਿਸ ਕਮਰੇ 'ਚੋਂ ਰਾਹੁਲ ਦੀ ਲਾਸ਼ ਬਰਾਮਦ ਕੀਤੀ ਗਈ ਹੈ, ਉਹ ਰਾਹੁਲ ਦੇ ਨਾਂ ਤੇ ਹੀ ਬੁੱਕ ਕੀਤਾ ਗਿਆ ਸੀ।
ਨਾਮ ਦਵਿੰਦਰ ਜੀ।
ਕੀ ਮਾਮਲਾ ਭਾਜੀ ਜਿਹੜਾ ਉੱਥੇ ਮਰਡਰ ਹੋਇਆ ਵਾ, ਕੀ ਮਾਮਲਾ, ਕੌਣ ਬੰਦਾ ਸੀ ਇਹ?
ਹਾਂਜੀ ਸਰ,
ਭਾਜੀ, ਇਹ ਸੋਲਾਂ ਸੋਲਾਂ ਤਰੀਕ ਅਹ, ਇੱਕ ਦੋ ਬੰਦੇ ਆਏ ਪਹਿਲੇ ਰਾਤ ਨੂੰ ਅੱਠ ਵੱਜ ਕੇ ਪੰਜਾਹ ਮਿੰਟ ਤੇ, ਬੁੱਕ ਕਰਾ ਕੇ ਚਲੇ ਗਏ।
ਪੰਜਾਬ।
ਉਸ ਤੋਂ ਬਾਅਦ ਉਹ ਦੋ ਬੰਦੇ ਹੋ- ਜਿਹੜਾ ਕਮਰਾ ਬੁੱਕ ਕੀਤਾ ਸੀ ਉਹ ਆਏ, ਮਿਸਟਰ ਸੰਦੀਪ ਤੇ ਮਿਸਟਰ ਮੇਰੇ ਖਿਆਲ ਰੋਹਿਤ ਜਾਂ ਰਾਹੁਲ ਨਾ- ਨਾਮ ਦੇ।
ਓਕੇ।
ਤੇ ਉਸ ਤੋਂ ਬਾਅਦ ਉਹ ਚਲੇ ਗਏ, ਮਤਲਬ ਕਿ ਰੂਮ ਦੇ ਵਿੱਚ ਗਏ ਤੇ ਉਹਨਾਂ ਨੇ ਨਿੰਬੂ ਪਾਣੀ ਮੰਗਵਾਇਆ ਬਸ, ਤੇ ਬਾਹਰੋਂ ਇੱਕ ਪੀਜ਼ਾ ਆਰਡਰ ਹੋ ਕੇ ਉਹਨਾਂ ਦਾ ਆਇਆ ਬਸ। ਉਸ ਤੋਂ ਬਾਅਦ ਉਹ ਕੱਲ੍ਹ ਸਵੇਰੇ ਉਹ ਜਿਹੜਾ ਬੰਦਾ ਸੰਦੀਪ ਸੀ ਉਹ ਆਇਆ ਤੇ ਇੱਥੇ ਰਿਸੈਪਸ਼ਨ ਤੇ ਕਹਿ ਕੇ ਗਿਆ ਕਿ ਮੁੰਡੇ ਦੀ ਤਬੀਅਤ ਖਰਾਬ ਹੈ ਤੇ ਤੁਸੀਂ ਰੂਮ ਸਫਾਈ ਕਰਨ ਵਾਲਾ ਆ ਰਿਹਾ ਤੇ ਸਫਾਈ ਨਾ ਕਰਾਈਓ, ਉਹ ਕਹਿ ਕੇ ਗਿਆ।
ਕਦੋਂ
ਤੇ ਇੱਥੇ ਭਾਈ ਸੋਲਾਂ ਤਰੀਕ ਰਾਤ ਨੂੰ।
ਸਰ, ਕਿੰਨੇ ਦਿਨ ਤੋਂ ਰਹਿ ਰਹੇ ਸੀ?
ਠੀਕ ਹੈ, ਫਿਰ
ਤੇ ਉਸ ਤੋਂ ਬਾਅਦ ਉਹ ਕਹਿ ਗਏ ਵੀ ਤੁਸੀਂ ਨਾ ਹਜ਼ਾਰ ਰੁਪਏ ਐਡਵਾਂਸ ਰੱਖ ਲਓ।
ਤੇ ਉਸ ਤੋਂ ਬਾਅਦ ਜੀ?
ਤੇ ਮੇਰੇ ਮੁੰਡੇ ਨੇ ਪੁੱਛਿਆ ਰਿਸੈਪਸ਼ਨ ਵਾਲੇ ਨੇ ਕਿ ਤੁਸੀਂ ਰੂਮ ਕੰਟੀਨਿਊ ਕਰਨਾ? ਕਹਿੰਦਾ ਹਾਂਜੀ, ਰੂਮ ਕੰਟੀਨਿਊ ਕਰਨਾ ਅਸੀਂ। ਤੇ ਉਹ ਉਹ ਕਹਿ ਕੇ ਚਲਾ ਗਿਆ ਤੇ ਉਹ ਕਹਿੰਦਾ ਉਹ ਤੁਸੀਂ ਤੁਸੀਂ ਅੰਦਰ ਕਿਸੇ ਨੂੰ ਭੇਜਿਓ ਨਾ, ਇਹ ਕਹਿ ਕੇ ਗਿਆ। ਫਿਰ ਅਸੀਂ ਕਿਸੇ ਨੂੰ ਭੇਜਿਆ ਵੀ ਨਹੀਂ, ਨਾ ਉਹ ਰੂਮ ਦਾ ਕੋਈ ਉਹਨੇ ਆਰਡਰ ਦਿੱਤਾ, ਕੁਛ ਨਹੀਂ ਕੀਤਾ। ਅੱਜ ਸਵੇਰੇ ਜਦੋਂ ਅਸੀਂ ਅ, ਕ- ਸਾਡੀ ਰੂਟੀਨ ਹੁੰਦੀ ਹੈ ਕਿ ਜਿਹੜੇ ਗਿਆਰਾਂ ਵਜੇ ਦੇ ਨੇੜੇ ਤੇੜੇ ਅਸੀਂ ਫੋਨ ਕਰਨਾ ਹੁੰਦਾ, ਹਰ ਸਾਰੇ ਕਸਟਮਰ ਨੂੰ ਪੁੱਛਣਾ ਹੁੰਦਾ ਕਿ ਤੁਸੀਂ ਜਾ ਰਹੇ ਹੋ ਕਿ ਨਹੀਂ ਜਾ ਰਹੇ, ਤਾਂ ਉਸ ਹਿਸਾਬ ਨਾਲ ਅਸੀਂ ਆਪਣੇ ਰੂਮ ਅਲੋਟ ਕਰਨੇ ਹੁੰਦੇ ਆ। ਅਸੀਂ ਮੈਂ ਮੈਂ ਰਿਸੈਪਸ਼ਨ ਮੈਂ ਰਿਸੈਪਸ਼ਨ 'ਤੇ ਆਇਆ ਤੇ ਮੈਂ ਉਹਨੂੰ ਉਹਦੇ ਰੂਮ 'ਚ ਫੋਨ ਕੀਤਾ, ਫੋਨ ਚੱਕਿਆ ਨਹੀਂ।
ਸਰ, ਕਿਹੜੀ ਇੱਕ ਮਿੰਟ ਯਾਰ।
ਫਿਰ ਅਸੀਂ ਆਪਣੇ ਐਂਟਰੀ ਰਜਿਸਟਰ ਤੋਂ ਜਿਹੜਾ ਸੰਦੀਪ ਮੁੰਡਾ ਠਹਿਰਿਆ ਸੀ ਉਹਨੂੰ ਅਸੀਂ ਫੋਨ ਕੀਤਾ। ਕਹਿੰਦਾ ਭਾਜੀ ਮੈਂ ਤਾਂ ਆ ਗਿਆ ਤੇ ਤੁਸੀਂ ਕਮਰੇ ਜਾ ਕੇ ਪਤਾ ਕਰ ਲਓ। ਮੈਂ ਕਿਹਾ ਮੇਰੇ ਕੋਲ ਚਾਬੀ ਨਹੀਂ ਹੈਗੀ ਉਹਨਾਂ ਦੀ। ਤੇ ਹਾਂ, ਮੇਰੇ ਕੋਲ ਚਾਬੀ ਨਹੀਂ ਹੈਗੀ ਉਹਨਾਂ ਦੀ।
ਮਾਈਕੋ ਫੜੂਗਾ ਤੂੰ ਤਾਂ
ਤੇ ਕਹਿੰਦਾ ਤੁਸੀਂ ਡੁਪਲੀਕੇਟ ਚਾਬੀ ਨਾਲ ਖੋਲ੍ਹ ਕੇ ਦੇਖ ਲਓ। ਮੈਂ ਡੁਪਲੀਕੇਟ ਚਾਬੀ ਕੱਢੀ ਤੇ ਜਾ ਕੇ ਮੈਂ ਕਮਰੇ 'ਚ ਗਿਆ, ਤੇ ਚਾਬੀ ਲਾਈ ਤੇ ਅੰਦਰ ਸਮੈਲ ਆ ਰਹੀ ਸੀ। ਨਾਲ ਉਹ ਬੰਦਾ ਮੇਰਾ ਫੋਨ 'ਤੇ ਗੱਲ ਕਰ ਰਿਹਾ ਸੀ ਤੇ ਮੈਂ ਕਿਹਾ ਤੂੰ ਦੋ ਮਿੰਟ ਰੁਕ, ਮੈਂ ਤੇਰੇ ਨਾਲ ਜਾ ਕੇ ਦੇਖਦਾ। ਫੋਨ 'ਤੇ ਨਾਲ ਹੀ ਕੰਟੀਨਿਊ ਉਹਦੀ ਗੱਲਬਾਤ ਚੱਲ ਰਹੀ ਸੀ।
ਸਰ, ਕਿੰਨੀ ਕੁ ਉਮਰ ਹੈ ਉਹਦੀ, ਜਿਹੜੀ ਬੰਦੇ ਦੀ ਡੈਥ ਹੋਈ ਹੈ?
ਕਿਹਦੀ ਜੀ? ਅਪਰੋਕਸ ਪੰਜਾਹ ਸੱਠ ਪਲੱਸ ਹੋਣਾ।
ਕਿੱਥੇ ਰਿਹਾ ਸੀਗਾ, ਲੁਧਿਆਣੇ ਸ਼ਹਿਰ ਦੇ ਹੀ ਕਿ ਬਾਹਰ ਦੇ ਨੇ?
ਹਾਂ, ਲੁਧਿਆਣੇ ਸ਼ਹਿਰ ਦਾ।
ਇਹ ਤੁਹਾਨੂੰ ਜਿਹੜੀ ਬੁਕਿੰਗ ਕਰਾਈ, ਕਿੱਥੋਂ ਕਰਾਈ, ਕਿੱਦਾਂ ਕਰਾਈ ਸੀ?
ਉਹ ਦੋ ਬੰਦੇ ਆਏ ਸੀ ਭਾਜੀ ਉੱਥੋਂ। ਦੋ ਬੰਦੇ।
ਉਹਨਾਂ ਦਾ ਕੋਈ ਨਾਮ ਵਗੈਰਾ ਪਤਾ? ਉਹ ਵੀ ਫਰੈਂਡ ਸੀ ਇਹਦੇ ਜਾਂ ਕੀ?
ਨਹੀਂ, ਉਹ ਨਾਮ ਨਹੀਂ ਪਤਾ।
ਉਹ ਆਏ ਨੇ ਹੁਣ ਇਸ ਟਾਈਮ ਬੰਦੇ?
ਦੂਜਾ ਬੰਦਾ
ਹਾਂਜੀ।
ਉਹ ਬੰਦੇ ਇਸ ਟਾਈਮ ਹੈਗੇ ਨੇ ਹੋਟਲ 'ਚ ਮੌਜੂਦ ਨੇ?
ਨਹੀਂ ਨਹੀਂ, ਉਹ ਨਹੀਂ ਹੈਗੇ।
ਉਹ ਹਜੇ ਨਹੀਂ ਆਏ।
ਜਿਹੜਾ ਦੂ- ਜਿਹਨੇ ਬੁਕਿੰਗ ਕਰਾਈ ਹੈ, ਜਿਹੜੇ ਨਾਲ ਸੀ, ਆਈਡੀ ਪ੍ਰੂਫ ਦੋਨਾਂ ਦੇ ਲਏ ਹੋਏ?
ਹਾਂਜੀ ਹਾਂਜੀ। ਤੇ ਨਹੀਂ ਭਾਜੀ, ਉਹ ਪੁਲਿਸ ਵਾਲੇ ਨੇ ਅ, ਜ਼ਬਤ ਕੀਤਾ
ਆਈਡੀ ਪ੍ਰੂਫ ਕਿਰਪਾ ਕਰਕੇ ਦਿਖਾ ਦਿਓ ਥੋੜੇ ਜਿਹੇ।
ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ।
ਹੈ।
क्या ये क्या मामला जी?
क्या क्या नाम था?
अ, हमें अभी आधे घंटे पहले इंफॉर्मेशन मिली, यहाँ होटल ओनर्स का फ़ोन गया था कि एक unidentified male aged about forty five years, he has been found dead in his hotel room. So as soon as we got the information, ਆਪਾਂ ਇੱਧਰ ਆ ਗਏ ਨੇ ਤੇ police is investigating the case from all the angles. ਜਿਵੇਂ ਵੀ ਸਾਡੇ ਕੋਲੇ ਹੋਰ ਕੋਈ ਕਲੂਜ਼ ਸਾਨੂੰ ਮਿਲਣਗੇ, ਆਪਾਂ ਤੁਹਾਨੂੰ ਦੱਸਾਂਗੇ।
मैम, अभी तक कुछ पता चला है क्या क्या कारण है, कुछ क्या cause of
होटल में रुके हुए थे।
As I said, as I said, thirty minutes back ही हमें ये information मिली है।
death क्या है?
Our forensic experts are on the scene, our cyber experts are on the scene. We are investigating the case from all angles.
Madam, ये कहाँ से आए थे जी?
Again, as I said, we are investigating.
Ma'am, कुछ इंजेक्शन भी मिले कहा जा रहा था।
No comments.
Narcotic connection.
No comments.
Subscribe ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।